ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ, ਸਮੈਸਟਰ ਪਹਿਲਾ, ਪੰਜਾਬੀ ਲਾਜ਼ਮੀ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੇ ਸਿਲੇਬਸ ਵਿੱਚ ਲੱਗੀ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਦੀ ਵਿਆਖਿਆ ਕਰਾਂਗੇ। ਇਸ ਕਵਿਤਾ ਵਿੱਚ ਕਵਿੱਤਰੀ ਮਨੁੱਖਤਾ ਦੀ ਘਾਣ ਦੀ ਬਾਤ ਪਾਉਂਦੀ ਹੈ। ਇਹ ਘਾਣ ਹਿੰਦੁਸਤਾਨ ਦੀ ਵੰਡ ਨਾਲ ਸੰਬੰਧਿਤ ਹੈ। ਜਦੋਂ ਇਸ ਵੰਡ ਤੋਂ ਬਾਅਦ ਦੋ ਦੇਸ਼ ਬਣੇ, ਪਾਕਿਸਤਾਨ ਅਤੇ ਹਿੰਦੁਸਤਾਨ, ਅਤੇ ਇਸ ਵੰਡ ਦਾ ਬਹੁਤਾ ਜ਼ਿਆਦਾ ਖਾਮਿਆਜ਼ਾ ਔਰਤਾਂ ਨੂੰ ਹੀ ਭੋਗਣਾ ਪਿਆ, ਭਾਵੇਂ ਉਹ ਹਿੰਦੂ ਸਨ ਜਾਂ ਮੁਸਲਮਾਨ ਸਨ। ਇਸ ਕਵਿਤਾ ਵਿੱਚ ਕਵਿੱਤਰੀ ਵਾਰਿਸ ਦੁਆਰਾ ਲਿਖੀ ਹੀਰ ਵਿੱਚ ਉਸ ਦੁਆਰਾ ਹੀਰ ਦੇ ਦੁੱਖ ਨੂੰ ਅਕਹਿ ਅਤੇ ਬੜੇ ਹੀ ਡੂੰਘੇ ਢੰਗ ਨਾਲ ਪੇਸ਼ ਕਰਨ ਤੇ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਉਦੋਂ ਪੰਜਾਬ ਦੀ ਇੱਕ ਧੀ ਰੋਈ ਸੀ ਅਤੇ ਅੱਜ ਲੱਖਾਂ ਧੀਆਂ ਰੋ ਰਹੀਆਂ ਹਨ ਅਤੇ ਅੱਜ ਤੂੰ ਉਹਨਾਂ ਦੇ ਦੁੱਖਾਂ ਦੀ ਬਾਤ ਪਾ। ਕਵਿੱਤਰੀ ਲਿਖਦੀ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਕਵਿੱਤਰੀ ਵਾਰਿਸ ਸ਼ਾਹ ਨੂੰ ਸੰਬੋਧਨ ਕਰ ਰਹੀ ਹੈ ਵੀ ਹੇ ਸੁਖਨ ਦੇ ਵਾਰਿਸ, ਵਾਰਿਸ ਸ਼ਾਹ, ਅਤੇ ਅੱਜ ਤੂੰ ਕਿਤੇ ਕਬਰਾਂ ਵਿੱਚੋਂ ਬੋਲ ਅਤੇ ਆਪਣੀ ਇਸ਼ਕ ਦੀ ਕਿਤਾਬ, ਭਾਵ ਵਾਰਿਸ ਦੀ ਹੀਰ ਦਾ ਕੋਈ ਅਗਲਾ ਵਰਕਾ ਫੋਲ, ਭਾਵ ਕੋਈ ਅਗਲਾ ਬੰਦ ਜਾਂ ਅਗਲਾ ਵਰਕਾ ਲਿਖ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉਦੋਂ ਹੀਰ ਇੱਕੋ ਧੀ ਪੰਜਾਬ ਦੀ ਆਪਣੇ ਨਿੱਜੀ ਦੁੱਖਾਂ ਕਰਕੇ ਰੋਈ ਸੀ, ਜਿਸ ਦੇ ਦੁੱਖਾਂ ਨੂੰ ਤੂੰ ਬਹੁਤ ਹੀ ਡੂੰਘਾਈ ਨਾਲ ਲਿਖਿਆ, ਉਸ ਦੇ ਵੈਣਾਂ ਨੂੰ, ਉਸ ਦੇ ਰੋਣ ਨੂੰ ਬੜੇ ਹੀ ਦਿਲ ਮਾਰੂ ਰੂਪ ਵਿੱਚ ਲਿਖਿਆ ਅਤੇ ਅੱਜ ਲੱਖਾਂ ਧੀਆਂ ਰੋਂਦੀਆਂ ਅਤੇ ਅੱਜ ਪੰਜਾਬ ਦੀਆਂ ਲੱਖਾਂ ਧੀਆਂ ਰੋ ਰਹੀਆਂ ਹਨ, ਜਿਨ੍ਹਾਂ ਦੀ ਬੇਹੁਰਮਤੀ, ਬੇਪੱਤੀ ਹੋ ਰਹੀ ਹੈ, ਜਿਨ੍ਹਾਂ 'ਤੇ ਜ਼ੁਲਮ ਹੋ ਰਿਹਾ ਹੈ।
ਅਤੇ ਅੱਜ ਤੈਨੂੰ ਵਾਰਿਸ ਸ਼ਾਹ ਨੂੰ ਉਹ ਕਹਿ ਰਹੀਆਂ ਹਨ ਵੀ ਉਹਨਾਂ ਦਾ ਵੀ ਦੁੱਖ ਦੱਸ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਸੀਆਂ ਵਿਛੀਆਂ ਅਤੇ ਲਹੂ ਦੀ ਭਰੀ ਚਨਾਬ। ਉੱਠ ਦਰਦਮੰਦਾਂ ਦਿਆ ਦਰਦੀਆ, ਦਰਦਮੰਦਾਂ ਦਰਦੀ ਭਾਵ ਦੁਖੀਆਂ ਦਾ ਦਰਦ ਸਮਝਣ ਵਾਲਿਆ, ਉੱਠ ਅਤੇ ਅੱਜ ਤੂੰ ਆਪਣਾ ਪੰਜਾਬ ਦੇਖ ਵੀ ਤੇਰੇ ਸੋਹਣੇ ਪੰਜਾਬ ਦਾ, ਇਸ ਰੰਗਲੇ ਪਿਆਰ ਵਾਲੇ ਪੰਜਾਬ ਦਾ ਕੀ ਹਾਲ ਹੋ ਚੁੱਕਿਆ ਹੈ। ਅੱਜ ਬੇਲੇ ਲਾਸ਼ਾਂ ਵਿਛੀਆਂ ਅਤੇ ਲਹੂ ਦੀ ਭਰੀ ਚਨਾਬ। ਚਨਾਬ ਦਰਿਆ ਜਿੱਥ ਜਿੱਥੇ ਪ੍ਰੇਮੀ ਮਿਲਦੇ ਸੀ, ਜਿਹੜਾ ਪਿਆਰ ਦਾ ਪ੍ਰਤੀਕ ਸੀ, ਅਤੇ ਬੇਲਾ ਬੇਲੇ ਜੰਗਲ ਜਿੱਥੇ ਪ੍ਰੇਮੀ ਜੋੜੇ ਪਿਆਰ ਦੀ ਕਹਾਣੀ ਪਾਉਂਦੇ ਸੀ, ਉਹਨਾਂ ਜੰਗਲਾਂ ਵਿੱਚ ਅੱਜ ਲਾਸ਼ਾਂ ਵਿਛੀਆਂ ਪਈਆਂ ਨੇ ਅਤੇ ਚਨਾਬ ਦਾ ਪਾਣੀ ਜੋ ਪਿਆਰ ਦੀ ਤਸਵੀਰ ਰੱਖਦਾ ਸੀ, ਉਸ ਵਿੱਚ ਲਹੂ ਹੀ ਲਹੂ ਫੈਲਿਆ ਹੋਇਆ ਹੈ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਮਿਲਾ ਅਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਪਹਿਲਾਂ ਕਿਸੇ ਨੇ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਪਾਣੀਆਂ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਹੁਣ ਉਹੀ ਜ਼ਹਿਰੀਲਾ ਪਾਣੀ ਪੂਰੀ ਪੰਜਾਬ ਦੀ ਧਰਤੀ ਨੂੰ ਲੱਗ ਗਿਆ ਹੈ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ। ਜ਼ਰਖੇਜ਼ ਉਪਜਾਊ, ਅਤੇ ਇਸ ਉਪਜਾਊ ਜ਼ਮੀਨ ਦੇ ਹੁਣ ਲੂੰ ਲੂੰ ਵਿੱਚ ਹਰ ਥਾਂ 'ਤੇ ਜ਼ਹਿਰ ਹੀ ਜ਼ਹਿਰ ਫੁੱਟਿਆ ਹੋਇਆ ਹੈ, ਜ਼ਹਿਰ ਹੀ ਜ਼ਹਿਰ ਪੁੰਗਰਿਆ ਜਾਂ ਉੱਗਿਆ ਹੋਇਆ ਹੈ ਅਤੇ ਇਸ ਜ਼ਹਿਰ ਨੂੰ ਲਾਲੀ ਚੜ੍ਹੀ ਹੋਈ ਹੈ, ਜ਼ੁਲਮ ਦੀ ਲਾਲੀ ਚੜ੍ਹੀ ਹੋਈ ਹੈ, ਫੁੱਟ ਫੁੱਟ ਚੜ੍ਹਿਆ ਕਹਿਰ ਅਤੇ ਇਹ ਗੁੱਸੇ ਵਿੱਚ ਹੈ। ਭਾਵ ਹੁਣ ਕੋਈ ਵੀ ਆਪਣੇ ਬੇਗਾਨੇ ਦੀ ਥਾਂ ਨਹੀਂ ਰਹੀ, ਹਰ ਕੋਈ ਇੱਕ ਦੂਜੇ ਦਾ ਵੈਰੀ ਬਣ ਚੁੱਕਿਆ ਹੈ। ਵਿਹੋ ਵਿਲੱਸੀ ਵਾ, ਫਿਰ ਵਣ ਵਣ ਵਗੀ ਜਾ। ਵਿਹੋ ਵਿਲੱਸੀ ਭਾਵ ਜ਼ਹਿਰ ਨਾਲ ਭਰੀ ਹੋਈ ਹਵਾ ਹਰ ਜੰਗਲ ਵਿੱਚ, ਹਰ ਦਰੱਖਤ ਨੂੰ ਜਾ ਚੜ੍ਹੀ, ਹਰ ਜੰਗਲ ਵਿੱਚ ਜਾ ਫੈਲੀ। ਉਸਨੇ ਹਰ ਇੱਕ ਬਾਂਸ ਦੀ ਵੰਝਲੀ ਦਿੱਤੀ ਨਾਗ ਬਣਾ। ਵਿਦਿਆਰਥੀਓ, ਵੰਝਲੀ ਪ੍ਰਤੀਕ ਹੈ ਪ੍ਰੇਮ ਦਾ, ਰਾਂਝੇ ਦੀ ਵੰਝਲੀ ਦਾ, ਜੋ ਪਿਆਰ ਦੇ ਗੀਤ ਗਾਉਂਦਾ ਸੀ ਉਸ ਵੰਝਲੀ 'ਤੇ, ਜੋ ਬਾਂਸ ਤੋਂ ਬਣਦੀ ਹੈ ਅਤੇ ਜਿਸ ਬਾਂਸ ਤੋਂ ਵੰਝਲੀ ਬਣਦੀ ਹੈ, ਹਰ ਇੱਕ ਬਾਂਸ ਨੂੰ, ਹਰ ਇੱਕ ਵੰਝਲੀ ਨੂੰ ਇਸ ਜ਼ਹਿਰੀਲੀ ਹਵਾ ਨੇ ਸੱਪ ਬਣਾ ਦਿੱਤਾ ਹੈ, ਨਾਗ ਬਣਾ ਦਿੱਤਾ ਹੈ। ਭਾਵ ਉਸ ਵਿੱਚ ਪਿਆਰ ਦਾ ਗੀਤ ਨਹੀਂ, ਸਿਰਫ ਜ਼ਹਿਰ ਹੀ ਜ਼ਹਿਰ ਨਿਕਲ ਰਿਹਾ ਹੈ। ਪਹਿਲਾ ਡੰਗ ਮਦਾਰੀਆਂ ਮੰਤਰ ਗਏ ਗਵਾਚ, ਦੂਜੇ ਡੰਗ ਦੀ ਲੱਗੀ ਲੱਗ ਗਈ ਜਣੇ ਖਣੇ ਨੂੰ ਲਾਗ। ਮਦਾਰੀਆਂ ਭਾਵ ਜੋ ਸਮਾਜ ਨੂੰ ਚਲਾਉਂਦੇ ਨੇ, ਜੋ ਸਮਾਜ ਦੀ ਰਹਿਨੁਮਾਈ ਕਰਦੇ ਨੇ, ਚਾਹੇ ਉਹ ਧਰਮ ਦੇ ਠੇਕੇਦਾਰ ਹੋਣ, ਚਾਹੇ ਉਹ ਰਾਜਨੀਤੀ ਵਿੱਚ ਮੋਹਤਬਰ ਬੰਦੇ ਹੋਣ। ਸਭ ਤੋਂ ਪਹਿਲਾਂ ਇਹ।
ਮਨੁੱਖ ਖਾਣੀ ਸੋਚ ਦਾ ਡੰਗ ਉਹਨਾਂ ਮਦਾਰੀਆਂ ਨੂੰ ਲੱਗਿਆ ਅਤੇ ਉਹ ਇਸ ਫਿਰਕਾ ਪ੍ਰਸਤੀ ਦੀ ਸੋਚ ਨੂੰ ਫਿਰ ਜਣੇ ਖਣੇ ਵਿੱਚ ਫੈਲਾਉਣ ਲੱਗੇ। ਹਰ ਇਨਸਾਨ ਫਿਰ ਇੱਕ ਦੂਜੇ ਨੂੰ ਮਾਰਨ ਵੱਢਣ ਲਈ ਕਾਹਲਾ ਪੈਣ ਲੱਗਿਆ। ਨਾਗਾਂ ਕੀਲੇ ਲੋਕ ਮੂੰਹ, ਬਸ ਫਿਰ ਡੰਗ ਹੀ ਡੰਗ, ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਫਿਰ ਲੋਕਾਂ ਦੇ ਮੂੰਹ ਸੱਪਾਂ ਨੇ ਕੀਲ ਲਏ, ਭਾਵ ਹਰ ਮਨੁੱਖ ਦੇ ਮੂੰਹ ਵਿੱਚੋਂ ਸਿਰਫ ਜ਼ਹਿਰ ਅਤੇ ਡੰਗ ਹੀ ਨਿਕਲ ਰਿਹਾ ਸੀ। ਫਿਰ ਪਲੋ ਪਲੀ ਕੁਛ ਕੁਛ ਵੀ ਸਮਾਂ ਨਹੀਂ ਲੱਗਿਆ, ਪਲਾਂ ਪਲਾਂ ਵਿੱਚ ਹੀ ਸਭ ਕੁਛ ਥੋੜ੍ਹੇ ਸਮੇਂ ਵਿੱਚ ਹੀ ਸਾਰੇ ਪੰਜਾਬ ਨੂੰ ਇਹ ਜ਼ਹਿਰ ਚੜ੍ਹ ਗਿਆ। ਗਲਿਓਂ ਟੁੱਟੇ ਗੀਤ, ਫਿਰ ਤਰਕਲਿਓਂ ਟੁੱਟੀ ਤੰਗ ਤੰਦ, ਤ੍ਰਿੰਜਣੋਂ ਟੁੱਟੀਆਂ ਸਹੇਲੀਆਂ, ਚਰਖੜੇ ਘੂਕਰ ਬੰਦ। ਗਲਿਓਂ ਫਿਰ ਜਿਹੜੀਆਂ ਔਰਤਾਂ ਸਵਾਣੀਆਂ ਦੇ ਗਲਿਆਂ ਵਿੱਚੋਂ ਗੀਤ ਆਉਂਦੇ ਸੀ, ਉਹ ਗੀਤ ਖਤਮ ਹੋ ਗਏ। ਤਰਕ ਚਰਖਿਆਂ ਤੋਂ, ਤਰਕਲਿਆਂ ਤੋਂ ਤੰਦਾਂ ਟੁੱਟ ਗਈਆਂ, ਤ੍ਰਿੰਜਣਾਂ ਤੋਂ ਸਹੇਲੀਆਂ ਅੱਡ ਹੋ ਗਈਆਂ, ਚਰਖੇ ਵੀ ਬੰਦ ਹੋ ਗਏ। ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ, ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦਿੱਤੀਆਂ ਤੋੜ। ਕਵਿੱਤਰੀ ਅੱਗੋਂ ਕਹਿੰਦੀ ਹੈ ਵਿਦਿਆਰਥੀਓ, ਸਣੇ ਸੇਜ ਦੇ ਬੇੜੀਆਂ, ਹੀਰ ਦਾ ਮਲਾਹ ਸੀ, ਹੀਰ ਦੀ ਇੱਕ ਕਿਸ਼ਤੀ ਹੁੰਦੀ ਸੀ ਜਿਸ ਦਾ ਮਲਾਹ ਸੀ ਲੁੱਡਣ। ਜਿਸ ਤਰ੍ਹਾਂ ਰਾਖਾ ਹੀ ਆਪਣੇ ਖੇਤ ਨੂੰ ਉਜਾੜ ਦੇਵੇ, ਇਸੇ ਤਰ੍ਹਾਂ ਲੁੱਡਣ ਨੇ ਜੋ ਕਿਸ਼ਤੀ ਦਾ ਰਾਖਾ ਸੀ, ਜੋ ਉਸ ਬੇੜੀ ਨੂੰ ਸਾਂਭਦਾ ਸੀ, ਉਸਨੇ ਉਹ ਬੇੜੀ ਹੀ ਦਰਿਆ ਵਿੱਚ ਰੋੜ੍ਹ ਦਿੱਤੀ। ਅਤੇ ਇਸੇ ਤਰ੍ਹਾਂ ਸਣੇ ਡਾਲੀਆਂ ਅੱਜ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਅਤੇ ਪਿੱਪਲਾਂ ਨੇ ਉਹਨਾਂ ਦੇ ਜਿਹਨਾਂ ਡਾਹਣੀਆਂ 'ਤੇ ਪੀਂਘ ਲਮਕਦੀ ਸੀ, ਟੰਗੀ ਹੋਈ ਸੀ, ਉਹ ਡਾਹਣੀਆਂ ਤੋੜ ਦਿੱਤੀਆਂ। ਭਾਵ ਜਿਨ੍ਹਾਂ 'ਤੇ ਪੂਰਾ ਵਿਸ਼ਵਾਸ ਸੀ, ਉਹਨਾਂ ਨੇ ਹੀ ਉਹਨਾਂ ਨੇ ਹੀ ਫਿਰ ਆਪਣੇ ਅਧੀਨ ਨੂੰ ਜਾਂ ਆਪਣੇ 'ਤੇ ਆਧਾਰਿਤ ਲੋਕਾਂ ਨੂੰ ਲੁੱਟਣਾ ਜਾਂ ਉਹਨਾਂ ਦਾ ਮਾੜਾ ਕਰਨਾ ਸ਼ੁਰੂ ਕਰ ਦਿੱਤਾ। ਭਾਵ ਇੱਕ ਦੂਜੇ ਦਾ ਵਿਸ਼ਵਾਸ ਬਿਲਕੁਲ ਹੀ ਟੁੱਟ ਗਿਆ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ, ਉਹ ਵੰਝਲੀ ਗਈ ਗਵਾਚ, ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਹਦੀ ਜਾਚ। ਜਿਸ ਦੇਸ਼ ਵਿੱਚ ਕਿਤੇ ਪਿਆਰ ਦੀ ਵੰਝਲੀ ਜਾਂ ਪਿਆਰ ਦੀ ਫੂਕ ਵੱਜਦੀ ਸੀ, ਪਿਆਰ ਦਾ ਗੀਤ ਗਾਇਆ ਜਾਂਦਾ ਸੀ, ਉਹ ਸਭ ਕੁਛ ਗਵਾਚ ਗਿਆ। ਅਤੇ ਰਾਂਝੇ ਦੇ ਸਭ ਵੀਰ, ਭਾਵ ਪੰਜਾਬ ਦੇ ਰਹਿਣ ਵਾਲੇ ਗੱਭਰੂ ਸਭ ਉਸ ਰਾਂਝੇ ਦੇ ਵੀਰ ਹੀ ਹਨ। ਉਹ ਸਾਰੇ ਰਾਂਝੇ ਦੇ ਵੀਰ ਪਿਆਰ ਦੀ ਜਾਚ ਭੁੱਲ ਕੇ ਹੁਣ ਨਫ਼ਰਤ ਹੀ ਨਫ਼ਰਤ ਫੈਲਾਉਣ ਲੱਗ ਪਏ। ਧਰਤੀ 'ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ।
ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ ਇੰਨਾ ਕਤਲੇਆਮ ਹੋਇਆ ਵੀ ਸਾਰੇ ਕਿਤੇ ਲਹੂ ਹੀ ਲਹੂ ਫੈਲ ਗਿਆ। ਇੰਨਾ ਲਹੂ ਫੈਲ ਗਿਆ ਵੀ ਕਬਰਾਂ ਵਿੱਚ ਚੋਣ ਲੱਗਿਆ। ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ, ਅਤੇ ਜਿਹੜੀਆਂ ਪਿਆਰ ਦੀਆਂ ਸ਼ਹਿਜ਼ਾਦੀਆਂ, ਭਾਵ ਹੁਸੀਨ ਮੁਟਿਆਰਾਂ, ਆਪਣੇ ਆਪਣੇ ਪਿਆਰਿਆਂ ਦੇ ਦੁੱਖ ਅੱਜ ਮਜ਼ਾਰਾਂ ਵਿੱਚ, ਪੀਰਾਂ ਦੀਆਂ ਥਾਵਾਂ ਉੱਤੇ ਜਾ ਕੇ ਰੋਣ ਲੱਗੀਆਂ, ਰੋ ਰਹੀਆਂ ਹਨ। ਅੱਜ ਸਭੇ ਕੈਦੋ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਅਤੇ ਜਿੰਨੇ ਵੀ ਪੰਜਾਬ ਦੇ ਵਾਸੀ ਅੱਜ ਸਭੇ ਕੈਦੋ ਬਣ ਗਏ। ਕੈਦੋ ਇੱਕ ਪ੍ਰਤੀਕ ਆ ਜੋ ਹੁਸਨ ਦਾ, ਇਸ਼ਕ ਦਾ ਚੋਰ ਮੰਨਿਆ ਜਾਂਦਾ, ਭਾਵ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਦਾ ਮੁੱਖ ਖਲਨਾਇਕ ਮੰਨਿਆ ਜਾਂਦਾ ਸੀ, ਅਤੇ ਅੱਜ ਪੰਜਾਬ ਦਾ ਹਰ ਵਾਸੀ ਕੈਦੋਂ ਦਾ ਹੀ ਕਾਰਜ ਨਿਭਾ ਰਿਹਾ ਹੈ। ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਅਤੇ ਕਵਿੱਤਰੀ ਕਹਿੰਦੀ ਹੈ, ਦਰਦਮੰਦਾਂ ਦਾ ਦੁੱਖ ਜਾਣਨ ਵਾਲਾ ਵਾਰਿਸ ਸ਼ਾਹ ਹੁਣ ਕਿੱਥੋਂ ਲੱਭ ਕੇ ਲਿਆਈਏ। ਸੋ ਇਸ ਕਵਿਤਾ ਵਿੱਚ ਕਵਿੱਤਰੀ ਨੇ ਮਨੁੱਖ ਦੇ ਘਿਨਾਉਣੇ ਪੱਖ ਨੂੰ ਪੇਸ਼ ਕੀਤਾ ਹੈ, ਜੋ ਮਨੁੱਖਤਾ ਦੇ ਲਈ ਬਹੁਤ ਹੀ ਹਾਨੀਕਾਰਕ ਸਿੱਧ ਹੁੰਦਾ ਹੈ, ਅਤੇ ਇਸ ਪਿੱਛੇ ਕਵਿੱਤਰੀ ਧਰਮ ਨੂੰ ਹੀ ਜ਼ਿੰਮੇਵਾਰ ਮੰਨਦੀ ਹੈ, ਜੋ ਆਪਣੀ ਕੱਟੜਤਾ ਦੇ ਕਾਰਨ ਮਨੁੱਖ ਨੂੰ ਮਨੁੱਖ ਦਾ ਵੈਰੀ ਬਣਾ ਦਿੰਦਾ ਹੈ।